ਪਾਤਸ਼ਾਹ ਜੀ ਕਿਰਪਾ ਕਰ ਰਹੇ ਹਨ ਆਰੰਭਤਾ ਦੇ ਵਿੱਚ ਸ੍ਰੀ ਰਾਗ ਮਹੱਲਾ ਪਹਿਲਾ, ਸ੍ਰੀ ਰਾਗ ਦਾ ਇਹ ਪਾਵਨ ਸ਼ਬਦ ਮਹੱਲੇ ਪਹਿਲੇ ਧੰਨ ਗੁਰੂ ਨਾਨਕ ਸਾਹਿਬ ਦੁਆਰਾ ਉਚਾਰਨ ਹੋਇਆ। ਤ੍ਰਿਸ਼ਨਾ ਮਾਇਆ ਮੋਹਣੀ ਸੁਤ ਬੰਧਪ ਘਰ ਨਾਰ। ਪਾਤਸ਼ਾਹ ਜੀ ਰਹਿਮਤ ਵਰਤਾ ਰਹੇ ਹਨ, ਕਿਰਪਾ ਕਰ ਰਹੇ ਹਨ ਕਿ ਮਨੁੱਖ ਜਿਹੜਾ ਹੈ ਇਹ ਤ੍ਰਿਸ਼ਨਾ ਦੇ ਅਧੀਨ ਜਿਉ ਰਿਹਾ ਹੈ। ਇਹ ਬਹੁਤ ਵਾਰ ਆਪਾਂ ਜ਼ਿਕਰ ਕੀਤਾ ਹੈ, ਤ੍ਰਿਸ਼ਨਾ ਮਨੁੱਖ ਦੀ ਕਦੇ ਵੀ ਸੰਪੰਨ ਨਹੀਂ ਹੁੰਦੀ, ਸੰਪੂਰਨ ਨਹੀਂ ਹੁੰਦੀ, ਭਾਵੇਂ ਉਹ ਵਾਸ਼ਨਾ ਦੀ ਹੋਵੇ। ਅੱਜ ਵਾਸ਼ਨਾ ਖਤਮ ਹੋਈ ਇੱਕਦਮ ਤੇ ਅੱਧੇ ਘੰਟੇ ਨੂੰ ਫਿਰ ਉਜਾਗਰ ਹੈ। ਕਿਸੇ ਲੋੜ ਦੀ ਪੂਰਤੀ ਹੋ ਗਈ ਆ, ਤ੍ਰਿਸ਼ਨਾ ਪੂਰੀ ਹੋ ਗਈ ਆ, ਇੱਕ ਲੋੜ ਪੂਰੀ ਹੋਈ ਆ, ਉਹਨੇ ਪੰਜਾਹ ਹੋਰ ਨੂੰ ਜਨਮ ਦੇ ਦਿੱਤਾ। ਸੋ ਇਸੇ ਪ੍ਰਕਾਰ ਪਾਤਸ਼ਾਹ ਕਾ ਜਿਹੜੀ ਤ੍ਰਿਸ਼ਨਾ ਹੈ, ਇਸ ਦੀ ਪ੍ਰਾਪਤੀ ਵਾਸਤੇ ਜਿਹੜੀ ਮਾਇਆ ਹੈ, ਜਿਹੜੀ ਮੋਹ ਲੈਣ ਵਾਲੀ ਹੈ, ਇਹ ਬਹੁਤ ਵਾਰ ਆਪਾਂ ਚਲੋ ਅਰਥ ਇਹਦੇ ਕਰ ਦਿੱਤੇ ਹਨ। ਮਾਇਆ ਇਕੱਲੀ ਪੈਸਿਆਂ ਨੂੰ ਨਹੀਂ ਆਖੀਦਾ ਹੁੰਦਾ, ਉਹ ਹਰ ਇੱਕ ਚੀਜ਼ ਮਾਇਆ ਹੈ ਜਿਹਦੇ ਕਰਕੇ ਤੁਹਾਨੂੰ ਪਰਮੇਸ਼ਰ ਭੁੱਲ ਜਾਏ, ਜਿਹਦੇ ਕਰਕੇ ਰੱਬ ਭੁੱਲ ਜਾਏ, ਪ੍ਰਮਾਤਮਾ ਭੁੱਲ ਜਾਏ। ਪਾਤਸ਼ਾਹ ਕਰੇ ਜਿਹੜੀ ਮਾਇਆ ਹੈ ਮੋਹ ਲੈਣ ਵਾਲੀ, ਤੇ ਇਹਦੀ ਪ੍ਰਾਪਤੀ ਰੂਪ ਜਿਹੜੀ ਮਨੁੱਖ ਨੂੰ ਤ੍ਰਿਸ਼ਨਾ ਲੱਗੀ ਰਹਿੰਦੀ ਆ। ਵਡਿਆਈ ਦੀ ਤ੍ਰਿਸ਼ਨਾ ਹੈ, ਸਾਨੂੰ ਲੋਕ ਚੰਗਾ ਕਹਿਣ ਇੱਕ ਤ੍ਰਿਸ਼ਨਾ ਹੈ, ਤੇ ਤ੍ਰਿਸ਼ਨਾ ਨਾ ਪੂਰੀ ਹੋਣੇ ਕਰਕੇ ਬਹੁਤ ਲੋਕ ਸਟ੍ਰੈਸ ਦੇ ਮਰੀਜ਼ ਹਨ। ਘਰਾਂ ਵਿੱਚ ਵੀ ਇੱਦਾਂ ਹੀ ਚੱਲਦੀ ਖੇਡ। ਇਹਨੂੰ ਦੂਸਰਾ ਪੱਖ ਜਦੋਂ ਆਪਾਂ ਦਾ ਵਿਚਾਰਾਂਗੇ ਤੇ ਗੱਲ ਇੱਕੋ ਤੇ ਆ ਜਾਣੀ ਵੀ ਸਾਡੀ ਹੰਕਾਰ ਦੀ ਪੂਰਤੀ ਨਹੀਂ ਹੋ ਰਹੀ। ਹੰਕਾਰ ਦੀ ਪੂਰਤੀ ਨਾ ਹੋਣਾ ਕੀ ਹੁੰਦਾ ਵੀ ਸਾਡੇ ਮੁਤਾਬਕ ਕਰਮ ਨਹੀਂ ਹੋ ਰਹੇ, ਇਹ ਇੱਦਾਂ ਹੀ ਹੁੰਦਾ। ਇਹਨੂੰ ਤ੍ਰਿਸ਼ਨਾ ਕਹਿੰਦੇ ਹਨ ਵੀ ਜੋ ਮੈਂ ਚਾਹੁੰਦਾ, ਜੋ ਮੇਰੇ ਮਨ ਥਾਟ ਪੈਦਾ ਹੋ ਰਹੇ ਹਨ, ਮੇਰੀ ਨੂੰਹ ਮੇਰੇ ਮੁਤਾਬਕ ਕੰਮ ਨਹੀਂ ਕਰ ਰਹੀ, ਮੇਰੇ ਬੱਚੇ ਮੇਰੇ ਮੁਤਾਬਕ ਨਹੀਂ ਚੱਲ ਰਹੇ। ਇਹ ਕੀ ਹੈ? ਇੱਕ ਹੰਕਾਰ ਦਾ ਥਾਟ ਹੈ, ਮਾਇਆ ਦੀ ਪੂਰਤੀ ਹੈ। ਹੰਕਾਰ 'ਚ ਮਾਇਆ ਬਣ ਰਿਹਾ ਤੇ ਉਹਦੀ ਪੂਰਤੀ ਵਾਸਤੇ ਮਨੁੱਖ ਇਰਦ ਗਿਰਦ ਦੌੜਦਾ, ਤੇ ਜੇ ਕਿਤੇ ਉਹਦੀ ਪੂਰਤੀ ਇਰਦ ਗਿਰਦ ਦੌੜਨ ਤੋਂ ਬਾਅਦ ਵੀ ਨਾ ਹੋਵੇ ਤਾਂ ਸਟ੍ਰੈਸ ਦਾ ਮਰੀਜ਼ ਹੁੰਦਾ। ਤੁਸੀਂ ਇੱਕ ਨਹੀਂ ਅਨੰਤ ਉਦਾਹਰਨਾਂ ਤੁਹਾਨੂੰ ਸੌ ਦੇ ਵਿੱਚੋਂ ਨੱਬੇ ਪਚਾਨਵੇਂ ਉਦਾਹਰਨਾਂ ਇੱਦਾਂ ਦੀਆਂ ਮਿਲ ਜਾਣਗੀਆਂ। ਬਹੁਤੇ ਮਾਂ-ਬਾਪ ਇਸ ਕਰਕੇ ਸਟ੍ਰੈਸ ਦੇ ਮਰੀਜ਼ ਹਨ, ਇਸ ਕਰਕੇ ਚਿੰਤਾ ਦੇ ਮਰੀਜ਼ ਹਨ। ਭਲੇ ਹੀ ਉਹਨਾਂ ਦੇ ਬੱਚੇ ਚੰਗੇ ਸਫਲ ਹੋਣ, ਆਪਣੇ ਸਟੈਂਡ ਤੇ ਹੋਣ, ਆਪਣੇ ਬੱਚੇ ਪਲ ਰਹੇ ਹੋਣ, ਇਸ ਕਰਕੇ ਸਟ੍ਰੈਸ ਦੇ ਵਿੱਚ ਕਿ ਉਹਨਾਂ ਮੁਤਾਬਕ ਨਹੀਂ ਚੱਲ ਰਹੇ। ਇਹ ਈਗੋ ਦਾ ਰੌਲਾ ਹੈ। ਮੈਂ ਇਹ ਨਹੀਂ ਕਹਿ ਰਿਹਾ ਕਿ ਬੱਚਿਆਂ ਨੂੰ ਆਕੀ ਹੋ ਜਾਣਾ ਚਾਹੀਦਾ, ਸਿਰਫ ਆਪਾਂ ਇੱਕ ਪ੍ਰਕਾਰ ਪ੍ਰਮਾਣ ਲੈ ਰਹੇ ਹਾਂ ਵੀ ਤ੍ਰਿਸ਼ਨਾ ਮਾਇਆ ਮੋਹਣੀ। ਆਪਾਂ ਨਹੀਂ ਇਕੱਲੇ ਬੱਚਿਆਂ ਦੀ ਗੱਲ ਨਾ ਛੱਡੋ ਜਾਂ ਬਜ਼ੁਰਗਾਂ ਦੀ ਨਾ ਕਰੋ, ਆਪਣੇ ਸਾਰਿਆਂ ਦੇ ਵਿੱਚ ਵੀ ਕੋਈ ਨਾ ਕੋਈ ਚਿੰਤਾ ਇਸ ਕਰਕੇ ਹੈ ਕਿ ਫਲਾਨਾ ਬੰਦਾ ਮੇਰੇ ਕੰਮ ਨੂੰ ਚੰਗੇ ਨਹੀਂ ਲੱਗ ਰਹੇ, ਉਹ ਮੇਰੀ ਵਡਿਆਈ ਕਰੇ, ਮੈਨੂੰ ਚੰਗਾ ਕਹੇ। ਇਹ ਇੱਕ ਤ੍ਰਿਸ਼ਨਾ ਹੈ ਜਿਹਦੀ ਪੂਰਤੀ ਨਹੀਂ ਹੋ ਸਕਦੀ ਕਦੇ ਵੀ।